ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਵੱਜ ਰਹੇ ਆ ਖੇਤਾਂ ਕੰਨੀ ਗੇੜੇ, ਤੇ ਸਵੇਰ ਦਾ ਟਾਈਮ ਹੈ ਇਸ ਟਾਈਮ, ਸਵੇਰ ਦੇ 6:30 ਹੋਏ ਵੇ। ਆਹ ਦੇਖੋ ਵਿੱਚ ਰੇਡੂਆ ਲੱਗਿਆ ਵਾ ਤੇ ਸੂਰਜ ਚੜ੍ਹਦਾ। ਤੇ ਇੱਕ ਕਲਿੱਪ ਮੇਰੇ ਕੋਲ ਅੱਜ ਸ਼ਾਮ ਦੀ ਬਣਾਉਣੀ ਹੈ ਜੀ, ਸੂਰਜ ਛਿਪਦੇ ਦਾ। ਦੇਖੋ ਸੁਬਾਹ ਸੁਬਾਹ ਦਾ ਨਜ਼ਾਰਾ ਦੇਖੋ, ਰੇਡੂਆ ਲੱਗ ਰਿਹਾ ਤੇ ਗੁਰਬਾਣੀ ਚੱਲ ਰਹੀ ਹੈ ਜੀ ਖੇਤ 'ਚ। ਜਦੋਂ ਆਪਾਂ ਆਉਂਦੇ ਆ, ਬਹੁਤ ਪਿੰਡਾਂ ਦੀ ਰੇਡੀਓ ਦੀ ਆਵਾਜ਼ ਪੈਂਦੀ ਵੀ ਉਰੇ ਖੇਤ ਦੇ ਵਿੱਚ। ਤੇ ਚਲੋ ਹੁਣ ਥੋੜ੍ਹਾ ਤੁਹਾਨੂੰ ਸੂਰਜ ਚੜ੍ਹਦਾ ਦਿਖਾਉਂਦੇ, ਤੇ ਉਹਦੇ ਬਾਅਦ ਛਿਪਦੇ ਦੀ ਵੀ ਕਲਿੱਪ ਲਵਾਂਗੇ। ਤੇ ਵਿੱਚੇ ਵਿੱਚ ਰਿਸ਼ਤੇਦਾਰਾਂ ਦੇ ਜਾਣਾ ਜੀ ਅੱਜ ਉੱਧਰ ਭੌਵਾਲ ਜੀਤ ਕੋਲ, ਤੇ ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਤੇ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਸੂਰਜ ਚੜ੍ਹ ਰਿਹਾ ਦੇਖੋ, ਤੇ ਆਹ ਬਾਈ ਫਸਲਾਂ ਇੱਧਰ, ਸੁਬਾਹ ਸੁਬਾਹ ਦਾ ਦ੍ਰਿਸ਼। ਕੈਮਰੇ ਦੇ ਸਪੀਕਰ ਨੇ, ਫੋਨ ਦੇ ਨੇ, ਪਤਾ ਨਹੀਂ ਇਸ ਟਾਈਮ ਸਪੀਕਰ ਕਰਨੇ ਆ ਫੋਕਸ, ਪਤਾ ਨਹੀਂ ਨਹੀਂ। ਚਲੋ ਬਾਕੀ ਸ਼ਾਮ ਨੂੰ ਥੋੜ੍ਹੀ ਜਿਹੀ ਗਾਹਾਂ ਜਾਵਾਂਗੇ ਉੱਧਰ। ਚੱਲ ਬਾਈ, ਸੁਬਾਹ ਸੁਬਾਹ ਦਾ ਨਜ਼ਾਰਾ। ਆਹ ਸੂਰਜ ਚੜ੍ਹ ਰਿਹਾ ਜੀ, ਦੇਖੋ ਹਲੇ ਉਹਦਾ ਤੁਹਾਨੂੰ ਇਹ 'ਤੇ ਪਤਾ ਲੱਗਣਾ। ਦੇਖੋ ਹਲੇ ਖੰਭੇ ਦੇ ਆ ਜਿਹੜੇ ਪਰਛਾਵੇਂ ਹੈਗੇ ਆ, ਉਹ ਦੇਖੋ ਦੇਖਣਾ ਚੱਲ ਰਿਹਾ ਬਾਈ ਕੰਮ। ਆਹ ਦੇਖੋ ਮੇਰਾ ਪਰਛਾਵਾਂ ਵੀ ਕਿੱਥੇ ਤੱਕ ਦਿਖ ਰਿਹਾ। ਚਲੋ ਜੀ ਹੁਣ ਦਿਖਾਉਂਦੇ ਸ਼ਾਮ ਦਾ। ਲੋ ਬਾਈ, ਸੂਰਜ ਛਿਪਣ ਲੱਗਿਆ, ਸ਼ਾਮ ਦਾ ਟਾਈਮ ਹੈ। ਇੱਧਰ ਬਾਈ ਰੇਡੀਓ ਸੁਣਦੇ ਆ। ਆਹ ਗੁਰਦੁਆਰਾ ਸਾਹਿਬ, ਆਹ ਗੁਰਦੁਆਰਾ ਸਾਹਿਬ। ਇੱਧਰ ਤੇ ਵੀ ਆਵਾਜ਼ ਆਉਂਦੀ ਆ, ਇੱਧਰ ਤੇ ਵੀ ਆਵਾਜ਼ ਆਉਂਦੀ ਆ। ਆਹ ਦੇਖੋ ਸੂਰਜ, ਇੱਧਰ ਕੱਖ ਵੱਢ ਹੋ ਰਹੇ ਆ। ਗਿਆ ਬਾਈ ਸੂਰਜ ਦੇਖਦੇ ਦੇਖਦੇ। ਇੱਧਰ ਬਾਈ ਗੰਨਾ ਉਤਰ ਰਿਹਾ ਟਰਾਲੇ ਚੋਂ।
ਉਹ ਸਾਹਮਣੇ ਆ ਗਈ ਜੀ ਆਪਣੀ ਮੋਟਰ ਇੱਥੇ ਉਰਲੇ। ਉਹ ਨੇਤਰ ਬਾਈ ਦਾ ਘਰ ਦਿਖਦਾ। ਉਹ ਦੇਖੋ ਉੱਥੇ ਮਲਕੀਤ ਬਾਈ ਰਾਹੀਂ ਬੈਠੇ। ਫੋਨ ਦਾ ਫੋਕਸ ਘੱਟ ਹੈ ਜੀ ਥੋੜ੍ਹਾ ਜਿਹਾ। ਉਹ ਦੇਖੋ ਸੂਰਜ ਗਿਆ ਦੇਖਦੀ ਦੇਖਦੀ। ਲੋ ਜੀ ਗਿਆ। ਚਲੋ ਲੋ ਜੀ, ਇੱਧਰ ਪਹੁੰਚੇ ਵੀ ਆਪਾਂ ਆਪਣੇ ਰਿਸ਼ਤੇਦਾਰਾਂ ਕੋਲ। ਜੀਤ ਨਾਲ ਲੱਗਦੀ ਆਪਣੇ ਰਿਸ਼ਤੇਦਾਰੀ। ਪਹਿਲਾਂ ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੀ ਹਟਦਾ ਨਹੀਂ, ਟਿਕਦਾ ਨਹੀਂ ਤੂੰ।
ਹੂੰ ਬਾਈ ਬੀਜ ਦੀਏ ਮੱਕੀ ਮਖਾਂ।
ਆਹ ਸੁਪਰ ਪਾਉਣੀ ਹੈ ਵਿੱਚ ਜੀ ਤਾਂ।
ਸੁਪਰ ਪਾ ਦੇਣੀ ਜੀ ਥੱਲੇ।
ਮੱਕੀ ਦਾ ਬੀਜ ਕਿਹੜਾ?
ਮੱਕੀ ਤਾਂ ਆਪਣੀ ਦੂਈ ਉਹ ਚਿੱਟੀ ਮੱਕੀ ਹੋਈ 4 ਵਜੇ।
ਮਸ਼ੀਨ ਨਾਲ ਵਜਾ ਦਿੰਦਾ ਸਹੁਰਿਆ, ਮਸ਼ੀਨ ਨਾਲ ਵਜਾ ਦਿੰਦਾ।
ਹਾਂਜੀ। ਨਹੀਂ, ਆਪਾਂ ਫਿਰ ਕਣਕ ਵੱਢ ਕੇ ਬੀਜੂਗੇ ਜੀ।
ਅੱਛਾ, ਚਾਰਾ
ਇਹ ਤਾਂ ਆਪਾਂ ਨੇ ਊਂ ਬੀਜ ਲੈਣੀ ਇੱਕ। ਹਾਂ, ਵਿਹਲੇ ਹੀ ਪਿਆ ਥਾਂ ਜੱਥ ਹੀ ਹੋ ਜਾਊਗਾ ਜੀ।
ਠੀਕ ਹੈ।
ਹੈ ਕਿ ਨਹੀਂ?
ਇਹਦੇ ਚ ਕੱਟੀ ਕੁੱਟੀ ਛੱਡ ਦਿੰਦਾ, ਉਹ ਖੜੀਆਂ ਤੇ 2-3 ਕਿੱਲੇ ਗੱਡ ਕੇ।
ਕੱਟੀਆਂ ਕੁੱਟੀਆਂ ਕਿੱਥੇ ਖੜਦੀ ਹੈ ਜੀ ਵਿੱਚ।
ਹਾਂ ਦੇਖ ਲੈ, ਆ ਝੋਟੇ ਦੀ ਤਾਂ ਬੜੀ ਗੱਲਬਾਤ ਬਣਾਈ ਆ ਜੀ, ਤੇ ਦੇਖੀ ਹੈਂ
ਬਸ ਜੀ, ਨਾਲ ਸ਼ੌਂਕ ਪੂਰਾ ਕਰੀਏ ਨੇ ਨਾਲੇ ਕੰਮ।
ਨਾ ਬੜਾ ਬਕਸਾ ਹੀ ਰਖਾਤਾ ਹੈਂ,
ਦੋਹੇ ਚੀਜ਼ਾਂ ਹੋਰ ਬੜੀਆਂ ਜ਼ਿਆਦਾ ਰੇਸਾਂ ਚਾਹੀਦੀਆਂ।
ਬੜੀਆਂ ਰੇਸਾਂ।
ਹਾਂ,
ਇਹ ਉਹ ਬਾਈ ਲੰਬੀ ਰੇਸ ਦੇ ਘੋੜੇ ਆ।
ਇੱਕ ਤੇ ਦੋ ਪਰ ਆ ਗਏ, ਦੋ ਤੇ ਚਾਰ ਪਰ ਆ ਗਏ, ਹੁਣ ਪੰਜ ਲਵਾ ਲੀਆਂ।
ਹਾਂ
ਹੁਣ ਥੋੜੇ ਟਾਈਮ ਨੂੰ ਇਹ ਵੀ ਘੱਟ ਲੱਗੀ ਜਾਣੀ ਹੈ।
ਹਾਂ ਠੀਕ ਆ। ਬੀਜ ਨਾਰਮਲ ਆ।
ਬੀਜ ਨਾਰਮਲ ਹੈ।
ਅੱਛਾ ਦੇਖ ਲਓ ਬਾਈ ਬੰਦੇ ਦੇ ਕੰਮ ਇੱਧਰ, ਕਹਿੰਦਾ ਕੱਟੀਆਂ ਕੁੱਟੀਆਂ ਕਿਆ ਛੱਡਣੀਆਂ, ਵਿੱਚੇ ਲੱਗਿਆ ਵਾਹੁਣ। ਆਹ ਜਵੀ ਜਿਹੜੀ ਖੜੀ ਆ ਦੂਈ ਵਾਰ ਵੀ ਤੂੰ ਕਰ ਲੈ ਮਾੜਾ ਮੋਟਾ ਇਹਨੂੰ ਹਿਸਾਬ ਕਿਤਾਬ 'ਚ। ਹੈਂ ਸਾਹਮਣੇ ਆ ਗਏ ਜੀ ਉਹ ਆਪਣੇ ਖੇਤ। ਇਹ ਉਰੀ ਤੇ ਦਿਖਾ ਦਿੰਦਾ ਤੁਹਾਨੂੰ। ਇਹ ਆਹ ਦੇਖੋ, ਆਹ ਨੇਤਰ ਬਾਈ ਦਾ ਫਾਰਮ ਬਣ ਰਿਹਾ ਬਾਈ ਉਰੇ। ਇਹ ਆਪਣੇ ਰਿਸ਼ਤੇਦਾਰ ਲੱਗਦੀ ਹੈ ਜੀ, ਰਿਸ਼ਤੇਦਾਰੀ ਇਹਨਾਂ ਨਾਲ। ਇਹਦੀ ਮੰਮੀ ਹੈ ਜੀ ਪਰਮ ਦੀ ਮੰਮੀ ਦੀ ਭੂਆ। ਤੇ ਆਹ ਖੜਾ ਬਾਈ ਦਾ ਟਰੈਕਟਰ। ਚਲੋ ਚੱਲੀ ਜਾਂਦਾ ਕੰਮ ਹੁਣ, ਚੱਲਦਾ ਤਾਂ ਹੁੰਦਾ ਤੁਹਾਨੂੰ ਥੋੜ੍ਹੀ ਦੇਰ ਤੱਕ ਛਿੱਟਾ ਦੇ ਲਵੇ। ਤੇ ਮੱਕੀ ਦਾ ਬੀਜ ਬੀਜਣਾ ਕਹਿੰਦਾ ਮੈਂ ਨਾਰਮਲ, ਉਹ ਵੀ ਤੁਹਾਨੂੰ ਦਿਖਾ ਦਿੰਦਾ ਕਿਹੜਾ ਬੀਜਣਾ ਇਹਨੇ। ਇਹ ਆ ਲਓ, ਆਹ ਬੀਜ ਹੈ ਜੀ ਮੱਕੀ ਦਾ ਚਾਰਾ, ਜਿਹਨੂੰ ਕਹਿੰਦੇ ਜੀ ਨੇ ਚਾਰਾ ਬੀਜਣਾ। ਚਲੋ ਬਾਈ ਚੱਲ ਰਿਹਾ ਕੰਮ ਇੱਕ ਨਹੀਂ। ਤੇ ਇਹਨਾਂ ਨੇ ਘਰ ਦੇ ਪਿੱਛੇ ਬਾਈ ਅੰਬਾਂ ਦੇ ਬੂਟੇ ਲਾਏ ਵੇ ਆ, ਦੇਖੋ ਪਿੱਛੇ ਕਿਆ ਚਾਰਾਂ ਸਾਈਡੇ ਘੁੰਮਵੇਂ ਆਏ ਨੂੰ ਘੁੰਮ ਜਾਂਦਾ ਜੀ ਨਾਲੇ। ਚਲੋ ਵੈਸੇ ਮੀਂਹ ਪੈਂਦਾ ਫਿਰ ਕਹਿੰਦੇ ਔਖਾ ਹੁੰਦਾ, ਕੰਧਾਂ ਪਰ ਸਲਾਬੀ ਜੀ ਆ ਜਾਂਦੀ ਹੈ। ਚਲ ਚੱਲ ਰਿਹਾ ਕੰਮ। ਉਹ ਹੋ ਜਾਂਦਾ ਜੀ ਨੇਤਰ ਬਾਈ, ਇਹ ਉਹ ਦੇਖੋ ਉਹ ਗਿਆ ਚਾਰਜਿੰਗ ਵਾਲੀ ਸਕੂਟਰੀ ਪਰ।
ਉਹ ਫਾਰਮ ਸਾਹਮਣੇ ਆਪਣੀ ਕਣਕ ਆ ਜਾਂਦੀ ਆ। ਆਹ ਆਪਣੀ ਕਣਕ ਕੋਲ ਫਿਰਦਾ ਜੀ ਬੰਦਾ ਪੀਲੀ ਸ਼ਰਟ ਪਾਈ, ਤੇ ਇਹ ਬੰਦਾ ਮੁੜਿਆ ਜੀ। ਚਲੋ ਚੱਲ ਰਿਹਾ, ਬਾਕੀ ਚੱਲਦਾ ਦਿਖਾਉਂਦੇ ਤੁਹਾਨੂੰ। ਝੋਟਾ ਕਹਿੰਦੇ ਨਿਊ ਹਾਲੈਂਡ ਬਾਈ, ਟਰੈਕਟਰ ਦੀ ਲੁੱਕ ਬਹੁਤ ਆ, ਹੋਰ ਗੱਲਾਂ ਦੀਆਂ ਗੱਲਾਂ। ਆਹ ਦੇਖੋ, ਆਹ ਲਓ ਰੋਟਾਵੇਟਰ ਵੀ ਪਿੱਛੇ ਮੈਂ ਕਹਿੰਦਾ 9 ਫੁੱਟਾ ਪਾਇਆ ਵਾ ਜੀ ਨੇ। ਇੱਕ ਹੋਰ ਦੇਖੋ ਪਤੰਦਰ ਦੇ ਕੰਮ, ਕਹਿੰਦਾ ਗਾਰੇ 'ਚ ਫਸ ਗਿਆ ਤਾਂ ਕੰਮ, ਕਹਿੰਦਾ ਆਹ ਲੋਕਣਾ ਹੀ ਭਰਿਆ ਪਿਆ ਜੀ ਗਾਰੇ ਨਾਲ, ਹੁਣ ਕਰੂਗਾ ਸਾਫ਼। ਹਾਂ ਜੀ ਲੋ ਬਈ, ਪਰਮ ਨੇ ਵੀ ਟਰੈਕਟਰ ਪਰ ਬੜੇ ਪਰ ਬਹਿ ਗਿਆ ਤੇ ਉੱਧਰ ਬਾਹਰ ਚੱਲ ਰਿਹਾ ਤਾਂ ਮੱਕੀ ਬਿਜਾਈ ਦਾ ਕੰਮ, ਤੇ ਉੱਧਰ ਨੂੰ ਹੁਣ ਫੇਰ ਦੁਬਾਰਾ ਚੱਲਦੇ। ਹਾਂ ਤੋੜੇ ਨਾ ਨਹੀਂ, ਚੈਨ ਤਾਰ ਲਈ ਨੇ, ਠੀਕ ਨੇ। ਚਲੋ ਬਾਈ ਚੱਲਦੇ ਉੱਧਰ ਨੂੰ ਫੇਰ। ਲੈ ਬਾਈ ਚੱਲ ਰਿਹਾ ਛਿੱਟਾ, ਤੇ ਉੱਧਰ ਇੱਧਰ ਬੰਦੇ ਦੋ ਇੱਧਰ ਕੈਦ ਕਰੇ ਹੋਏ ਆ, ਇਹ ਟਰੈਕਟਰ ਕੋਲ ਆਉਣ ਨਹੀਂ ਦੇਣੇ। ਹਾਂ ਬਈ ਟਰੈਕਟਰ ਦੇਖਦੇ ਆ ਹੈਂ, ਠੀਕ ਆ, ਚਲੋ ਅੰਦਰ ਹੀ ਕੈਦ ਰਹੋ ਤੁਸੀਂ, ਠੀਕ ਆ।
ਜੀ। ਜੀ।
ਇਹ ਇੱਧਰ ਕੈਦ ਕਰੇ ਵੇ ਜੀ।
ਹੁਣ ਕਹਿੰਦਾ ਚਾਚੇ ਉਰੀ ਛੱਡ ਗਿਆ ਮੈਨੂੰ ਤਾਂ ਤੂੰ ਅੰਦਰੇ ਗੱਲਾਂ 'ਚ ਪਾ ਕੇ।
ਹਾਂ ਅੱਛਾ,
ਮੈਂ ਪੁੱਤ ਟਰੈਕਟਰ ਚਲਾਉਣਾ ਮੇਰੇ ਕਹਿੰਦਾ 7 ਵੱਜੂਗੀ।
ਹਾਂ ਕਹਿੰਦਾ ਅੰਦਰ ਛੱਡ ਗਿਆ ਹੈ,
ਕਹਿੰਦਾ ਅੰਦਰੇ ਛੱਡ ਗਿਆ ਚਾਚੇ ਤੂੰ ਤਾਂ ਮੈਨੂੰ।
ਠੀਕ ਆ। ਚਲੋ ਇਹ ਅੰਦਰ ਛੱਡਣ ਵਾਲੇ ਆ ਬੰਦੇ ਬਾਈ। ਆਹ ਦੇਖੋ ਪਰਮ ਤੇ ਦੋਹੇ ਅੰਦਰ ਛੱਡਣ ਵਾਲੇ ਆ। ਚਲੋ ਚੱਲ ਰਿਹਾ ਜੀ ਕੰਮ। ਅਮਲਾਦੀ ਦੇਖੋ ਇਹ ਵੀ ਨਾਲ ਦੀ ਨਾਲ ਛਿੱਟਾ ਦੇ ਰਹੀ ਆ, ਫੇਰ ਮੁੜ ਗਈ ਨਾਲੇ। ਦੇਖੋ ਸ਼ਿਕਾਰੀ ਇਹਨਾਂ ਦਾ ਇਹ ਆ ਬਾਈ ਪਿਆਰ। ਤੇ ਉੱਧਰੋਂ ਅਮਨ ਆ ਗਿਆ ਟਰੈਕਟਰ ਲੈ ਕੇ, ਜੱਗੇ ਵਾਲਾ ਦੂਆ ਮੂਹਰੇ ਜੱਗਾ ਲੈ ਕੇ ਲੰਘ ਗਿਆ, ਤੇ ਪਿੱਛੇ ਇਹ ਜਾ ਰਿਹਾ ਬਾਈ। ਚਲੋ ਲੈ ਬਾਈ ਛਿੱਟਾ ਦੇ ਹੋ ਗਿਆ।
ਕਿੱਡੀ ਟਾਪ ਲਿੰਕ ਵੀਰ,
ਮੈਂ ਵੀ ਪਹਿਲਾਂ ਹੀ ਕਹਿ ਕੇ ਹਟਿਆ ਵੀ ਹਾਂ ਇੰਨੀ ਖੋਲਣੀ ਪੈਂਦੀ ਹੈ ਕਿ ਕੱਸ ਦੇਣੀ ਬਸ?
1.5 ਮੀਟਰ ਦੀ ਟਾਪ ਲਿੰਕ ਹੈ। ਪਹਿਲਾਂ ਕਿਸੇ ਦੇ ਘਰਾਂ ਰਹਿ ਗਈ ਟਾਪ ਲਿੰਕ, ਮੈਂ ਕਿਹਾ ਚੱਲ ਦੂਏ ਦੀ ਪਾ ਲੈਂਦਾ ਸੋਨਾਲੀਕਾ ਦੀ, ਉਹ ਪੂਰੀ ਖੋਲਤੀ, ਚੂੜੀਆਂ ਬਾਹਰੇ ਆ ਗਈਆਂ, ਐਡਜਸਟਮੈਂਟ ਫੇਰ ਨਹੀਂ ਬਣੀ ਇਹਦੀ।
ਅੱਛਾ ਹਾਂ ਹਾਂ ਹਾਂ, ਇਹਦੀ ਟਾਪ ਲਿੰਕ ਬੜੀ ਹੁੰਦੀ ਹੈ ਕਹਿੰਦੇ ਤੇਰਾ ਨਿਊ ਹਾਲੈਂਡ ਦੀ। ਹੂੰ ਕੱਟ ਦੇਖ ਰਿਹਾ।
ਦੇਖ ਰਿਹਾ ਜੀ।
ਹੂੰ ਲੈ ਲੈ ਬਾਈ ਕਰਤਾ ਕੰਮ ਸ਼ੁਰੂ। ਤੇ ਚੱਲ ਇਹ ਲੱਗ ਗਿਆ ਲੋਕ, ਚੱਲ ਹੁਣ ਲੱਗਿਆ ਚੱਲਣ ਝੋਟਾ।
ਲੋ ਬਾਈ। ਲੋ ਬਾਈ, ਟਰੈਕਟਰ ਚੱਲਦਾ ਤਾਂ ਰੇਸ ਪਰ ਐਨ ਸਹੀ ਪਰ ਹੈ ਵੀ ਰੋਟਾਵੇਟਰ ਦੇ ਵੀ ਜਿਹੜੇ ਐਨ ਚੱਕਰ ਪੂਰੇ ਬਣਾਏ ਵੇ। ਤੇ ਸਿਰੇ ਵਾਲਾ ਗੇੜਾ ਜਿਹੜਾ ਇਹ ਤੁਹਾਨੂੰ ਪਤਾ ਹੀ ਹੈ ਲਾਗ ਪਰ ਬੈਠ ਕੇ। ਤੇ ਬਾਈ ਆਹ ਦੇਖੋ ਡੌਗੀ ਦਾ ਪਿਆਰ, ਪਹਿਲਾਂ ਜਿੰਨੀ ਦੇਰ ਰੇਹ ਦਾ ਛਿੱਟਾ ਦਿੱਤਾ ਜਦ ਵੀ ਨਾਲੇ ਨਾਲ, ਹੁਣ ਬਾਹਰ ਰਿਹਾ ਤਦ ਵੀ ਇਹਦੇ ਨਾਲੇ ਨਾਲ ਆ। ਦੇਖ ਲਓ ਵੀ ਮਨ ਲੱਗਦੀ ਸਾਰੇ ਖੇਤ 'ਚ ਨਾਲੇ ਰਹੂਗਾ। ਇਹ ਆ ਲਓ ਲਾਗ ਲਾਗ ਵਾਲਾ ਗੇੜਾ ਬੈਠ ਕੇ ਲਾਗ ਪਰੇ, ਫਿਰ ਵੀ ਵੱਟ ਨਾ ਵੱਢ ਹੋਵੇ। ਠੀਕ ਆ, ਚਲੋ ਇਹ ਵੀ ਹਿਸਾਬ ਕਿਤਾਬ। ਆ ਲਓ। ਤੇ ਡੌਗੀ ਦੇਖ ਲਓ ਨਾਲ ਦੀ ਨਾਲ, ਕਦੇ ਅੱਗੇ ਕਦੇ ਪਿੱਛੇ। ਇਹ ਬਾਈ ਉਹ ਦੇ ਕੈਦੀ ਅੰਦਰ ਬੈਠੇ ਟਰੈਕਟਰ ਦੇਖ ਰਹੇ ਆ। ਆਹ ਦੇਖੋ ਇੱਥੇ ਖੜੇ ਦੇਖ ਰਹੇ ਆ ਟਰੈਕਟਰ ਨੂੰ ਚੱਲਦੇ ਨੂੰ। ਆਹ ਦੇਖੋ ਬਾਈ।